ਸਤਿ ਸ਼੍ਰੀ ਅਕਾਲ ਜੀ ਦੋਸਤੋ, ਪੂਰੇ ਦੇਸ਼ ਦੇ ਵਿੱਚ ਲੋਕ ਸਭਾ ਚੋਣਾਂ ਦਾ ਮਾਹੌਲ ਭਖਿਆ ਹੋਇਆ। ਬਹੁਤ ਸਾਰੇ ਥਾਵਾਂ ਤੇ ਇਲੈਕਸ਼ਨ ਹੋ ਚੁੱਕੀ ਆ, ਕੁਝ ਥਾਵਾਂ ਤੇ ਹੋਣੀ ਬਾਕੀ ਆ। ਹਜ਼ਾਰਾਂ ਪਾਰਟੀਆਂ ਇਸ ਇਲੈਕਸ਼ਨ ਦੇ ਵਿੱਚ ਭਾਗ ਲੈ ਰਹੀਆਂ ਨੇ, ਪਰ ਇੱਕ ਵੱਖਰੀ ਤਰ੍ਹਾਂ ਦੀ ਪਾਰਟੀ ਦੀ ਅੱਜ ਗੱਲ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਜਿਸ ਦੇ ਉੱਪਰ ਪੰਜਾਬੀਆਂ ਨੂੰ ਮਾਣ ਵੀ ਕਰਨਾ ਚਾਹੀਦਾ, ਖਾਸ ਕਰ ਸਿੱਖਾਂ ਨੂੰ, ਅਤੇ ਕੁਝ ਸਵਾਲ ਵੀ ਇਹ ਪਾਰਟੀ ਪੰਜਾਬ ਦੇ ਸਿੱਖਾਂ ਦੇ ਸਾਹਮਣੇ ਛੱਡ ਕੇ ਜਾ ਰਹੀ ਆ। ਪੰਜਾਬ ਦੀ ਸਿਆਸਤ ਦੇ ਵਿੱਚ ਜਿੱਥੇ ਖਡੂਰ ਸਾਹਿਬ ਤੋਂ ਇਲੈਕਸ਼ਨ ਲੜ ਰਹੇ ਭਾਈ ਅੰਮ੍ਰਿਤਪਾਲ ਸਿੰਘ ਦੀ ਚਰਚਾ, ਸਿਮਰਨਜੀਤ ਸਿੰਘ ਮਾਨ ਦੀ ਚਰਚਾ, ਸ਼੍ਰੋਮਣੀ ਅਕਾਲੀ ਦਲ ਖੁਦ ਨੂੰ ਪੰਥਕ ਪਾਰਟੀ ਦੇ ਰੂਪ ਵਿੱਚ ਬਾਰ-ਬਾਰ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਿਹਾ, ਪਰ ਲੋਕ ਮੰਨਣ ਨੂੰ ਤਿਆਰ ਨਹੀਂ ਹੈਗੇ। ਅਜਿਹੇ ਸਮੇਂ ਦੇ ਵਿੱਚ ਇੱਕ ਵੱਖਰੀ ਤਰ੍ਹਾਂ ਦੀ ਪਾਰਟੀ ਹੋਂਦ 'ਚ ਆਈ ਆ, ਜਿਹੜੀ ਸਿੱਖੀ ਦੇ ਸਿਧਾਂਤਾਂ ਦੇ ਤੋਂ ਪੂਰੀ ਤਰ੍ਹਾਂ ਪ੍ਰਭਾਵਿਤ ਹੋ ਕੇ ਪਾਰਟੀ ਬਣੀ ਆ। ਤੇ ਇਹਦੀ ਵੱਖਰੀ ਗੱਲ ਇਹ ਆ ਕਿ ਇਸ ਪਾਰਟੀ ਨੂੰ ਕਿਸੇ ਪੰਜਾਬ ਦੀ ਪਾਰਟੀ ਨੇ ਜਾ ਕੇ ਪ੍ਰੇਰਿਤ ਨਹੀਂ ਕੀਤਾ, ਕਿਸੇ ਪੰਜਾਬ ਦੇ ਪ੍ਰਚਾਰਕ ਨੇ ਜਾ ਕੇ ਪ੍ਰੇਰਿਤ ਨਹੀਂ ਕੀਤਾ, ਆਪਣੇ ਆਪ ਇਹ ਸਿੱਖੀ ਸਿਧਾਂਤਾਂ ਨੂੰ ਪੜ੍ਹ ਕੇ ਸਿੱਖੀ ਦੇ ਨੇੜੇ ਆਏ ਨੇ। ਉਸ ਪਾਰਟੀ ਦੀ ਪੰਜਾਬ ਦੀ ਜਿਹੜੀ ਆ ਮੀਡੀਆ ਹੈਗਾ, ਉਹਦੇ ਵਿੱਚ ਚਰਚਾ ਬਹੁਤ ਘੱਟ ਹੋ ਰਹੀ ਆ। ਅਸੀਂ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਤਾਮਿਲਨਾਡੂ ਦੇ ਵਿੱਚ ਬਣੀ Bhojan Dravid Party ਦੀ। ਤਾਮਿਲਨਾਡੂ ਦੇ ਵਿੱਚ ਇਸ ਪਾਰਟੀ ਦੇ 7 ਕੈਂਡੀਡੇਟ ਇਲੈਕਸ਼ਨ ਲੜ ਰਹੇ ਨੇ। ਸੱਤਾਂ ਨੂੰ ਇਸ ਪਾਰਟੀ ਨੇ ਸ਼ਰਤ ਲਾਈ ਆ ਕਿ ਇਲੈਕਸ਼ਨ ਉਹ ਲੜੂਗਾ ਜਿਹੜਾ ਪੂਰਨ ਸਿੱਖ ਹੋਊਗਾ, ਸਿੱਖੀ ਸਰੂਪ ਦੇ ਵਿੱਚ ਹੋਊਗਾ। ਸਾਰੇ ਦੇ ਸਾਰਿਆਂ ਨੇ ਆਪਣਾ ਜਿਹੜਾ ਪੁਰਾਣੇ ਨਾਮ ਸੀਗੇ, ਪੁਰਾਣੇ ਵਿਸ਼ਵਾਸ ਸੀਗੇ, ਉਹਨਾਂ ਨੂੰ ਤਬਦੀਲ ਕਰਕੇ ਆਪਣੇ ਆਪ ਨੂੰ ਸਿੱਖੀ ਸਰੂਪ ਦੇ ਵਿੱਚ ਢਾਲਿਆ ਤੇ ਇਸੇ ਪਾਰਟੀ ਦਾ ਪ੍ਰੈਜ਼ੀਡੈਂਟ jivansinghmallah Hoshiarpur ਤੋਂ ਪੰਜਾਬ ਦੇ ਵਿੱਚੋਂ ਇਲੈਕਸ਼ਨ ਲੜਨ ਜਾ ਰਿਹਾ। ਹੋਇਆ ਇਹ ਕਿ ਇਸ ਪਾਰਟੀ ਦੇ ਜਿੰਨੇ ਵੀ ਵਰਕਰ ਨੇ ਜਾਂ ਕੈਂਡੀਡੇਟ ਨੇ, ਇਹ ਸਾਰੇ ਲਗਭਗ SC, ST ਜਾਂ BC backward ਸਮਾਜ ਦੇ ਨਾਲ ਸੰਬੰਧਿਤ ਰੱਖਦੇ ਨੇ। ਕਿਸੇ ਸਮੇਂ ਇਹ ਬਹੁਜਨ ਸਮਾਜ ਪਾਰਟੀ ਦੇ ਵਿੱਚ ਕੰਮ ਕਰਦੇ ਸੀਗੇ, ਪਰ ਜਦੋਂ ਬਹੁਜਨ ਸਮਾਜ ਪਾਰਟੀ ਨੇ ਤਾਮਿਲਨਾਡੂ ਦੇ ਇੱਕ ਵਿਦਵਾਨ, ਇੱਕ ਫਿਲਾਸਫਰ, ਜਿਨ੍ਹਾਂ ਦੀ ਤਾਮਿਲਨਾਡੂ ਦੇ ਵਿੱਚ dalit ਸਮਾਜ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਪੂਜਾ ਹੁੰਦੀ ਆ, ਉਹਨਾਂ ਨੂੰ ਮਾਨਤਾ ਮਿਲੀ ਹੋਈ ਆ, ਸ਼੍ਰੀ ਪੈਰੀਆਰ ਦੀ ਤਸਵੀਰ ਨੂੰ ਮਹਾਂਪੁਰਸ਼ਾਂ ਦੀ ਸ਼੍ਰੇਣੀ ਚੋਂ ਵੱਖ ਕਰ ਦਿੰਦੇ ਨੇ, ਬਹੁਜਨ ਸਮਾਜ ਪਾਰਟੀ ਵੱਖ ਕਰ ਦਿੰਦੀ ਆ, ਤਾਂ ਉਸ ਤੋਂ ਬਾਅਦ ਇਹ ਬੰਦੇ ਬਹੁਜਨ ਸਮਾਜ ਪਾਰਟੀ ਨੂੰ ਛੱਡ ਦਿੰਦੇ ਨੇ ਅਤੇ ਇੱਕ ਨਵੀਂ 2019 ਦੇ ਵਿੱਚ ਪਾਰਟੀ ਬਣਾਉਂਦੇ ਨੇ, ਜਿਸ ਦਾ ਨਾਮ ਰੱਖਦੇ ਨੇ Bhojan Dravid Party. ਅਤੇ 2021 ਦੇ ਵਿੱਚ ਜਦੋਂ ਕਿਸਾਨ ਅੰਦੋਲਨ ਚੱਲਦਾ ਤਾਂ ਇਸ ਪਾਰਟੀ ਦਾ ਇੱਕ 200 ਮੈਂਬਰਾਂ ਦਾ ਜਥਾ ਦਿੱਲੀ ਦੇ ਵਿੱਚ ਸਿੰਘੂ ਬਾਰਡਰ ਦੇ ਉੱਪਰ ਪਹੁੰਚਦਾ, ਜਿੱਥੇ ਉਹ ਪੰਜਾਬ ਦੇ ਕਿਸਾਨਾਂ ਤੋਂ ਇੰਨਾ ਜ਼ਿਆਦਾ ਪ੍ਰਭਾਵਿਤ ਹੁੰਦੇ ਨੇ ਤੇ ਇਸ ਜਥੇ ਦੇ ਵਿੱਚੋਂ 20 ਵਿਅਕਤੀ ਜਾਣਸਾਰ ਅੰਮ੍ਰਿਤ ਛਕ ਲੈਂਦੇ ਨੇ ਅਤੇ ਇਹ ਆਪਣੀ ਪਾਰਟੀ ਦਾ ਜਿਹੜਾ ਮੁੱਖ ਮਕਸਦ ਆ ਉਸ ਨੂੰ ਬੇਗਮਪੁਰਾ ਖਾਲਸਾ ਐਲਾਨ ਦਿੰਦੇ ਨੇ ਅਤੇ ਸਿੱਖੀ ਦਾ ਜਿਹੜਾ ਬਰਾਬਰੀ ਦਾ ਸਿਧਾਂਤ ਆ ਉਹ ਇਹਨਾਂ ਨੂੰ ਸਭ ਤੋਂ ਵੱਧ ਪ੍ਰਭਾਵਿਤ ਕਰਦਾ।
ਇਸ ਪਾਰਟੀ ਦਾ ਸੰਸਥਾਪਕ ਸ਼੍ਰੀ jivansinghmallah, ਜੋ ਪਹਿਲਾਂ ਜਿਨ੍ਹਾਂ ਦਾ ਪੁਰਾਣਾ ਨਾਮ ਜੀਵਨ ਕੁਮਾਰ ਮੱਲਾ ਸੀਗਾ, ਉਹ ਦੱਸਦੇ ਨੇ ਕਿ ਪਹਿਲੀ ਵਾਰ ਮੈਂ 1998 ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਬਾਰੇ ਸ਼੍ਰੀ ਕਾਂਸ਼ੀ ਰਾਮ ਜੀ ਤੋਂ ਸੁਣਦਾ ਤੇ ਉਸ ਤੋਂ ਬਾਅਦ 2014 ਦੇ ਵਿੱਚ ਮੈਂ ਓਸ਼ੋ ਤੋਂ, ਓਸ਼ੋ ਦੀਆਂ ਕਿਤਾਬਾਂ ਦੇ ਰਾਹੀਂ ਸਿੱਖ ਗੁਰੂਆਂ ਬਾਰੇ ਜਾਣਦਾ ਤੇ 2014 ਤੋਂ ਮੈਂ ਗੁਰਬਾਣੀ ਦਾ ਤੇ ਸਿੱਖ ਫਲਸਫੇ ਦਾ ਅਧਿਐਨ ਕਰਨਾ ਸ਼ੁਰੂ ਕਰ ਦਿੰਦਾ ਤੇ 2021 ਦੇ ਕਿਸਾਨ ਅੰਦੋਲਨ ਤੋਂ ਬਾਅਦ 2023 ਦੇ ਵਿੱਚ ਜੀਵਨ ਸਿੰਘ ਆਪਣੇ ਸਾਥੀਆਂ ਦੇ ਸਮੇਤ ਆਪਣੇ ਆਪ ਨੂੰ ਪੂਰਨ ਸਿੱਖ ਜਿਹੜਾ ਐਲਾਨ ਦਿੰਦੇ ਨੇ ਤੇ ਇਸ ਵਾਰ ਉਹ ਉਹਨਾਂ ਦੀ ਪਾਰਟੀ ਸਿੱਖੀ ਸਿਧਾਂਤਾਂ ਦੇ ਉੱਪਰ, ਖਾਸ ਕਰਕੇ ਬਰਾਬਰੀ ਦਾ ਜਿਹੜਾ ਸਿੱਖੀ ਦਾ ਸਿਧਾਂਤ ਆ, ਉਸ ਦੇ ਉੱਪਰ ਆਪਣੀ ਇਲੈਕਸ਼ਨ ਆ ਜਿਹੜੀ ਉਹ ਲੜ ਰਹੇ ਨੇ। ਬਾਕੀ ਸੂਬਿਆਂ ਦੇ ਵਿੱਚ ਵੀ ਇਹਨਾਂ ਦਾ ਕਹਿਣਾ ਹੈਗਾ ਕਿ ਅਸੀਂ SC ST ਜਿਹੜੀਆਂ ਦੱਬੀਆਂ ਕੁਚਲੀਆਂ ਜਾਤਾਂ ਨੇ ਉਹਨਾਂ ਵਾਸਤੇ, ਉਹਨਾਂ ਨੂੰ ਆਪਣੇ ਮੈਂਬਰ ਬਣਾ ਕੇ ਉਹਨਾਂ ਦੇ ਵਾਸਤੇ ਕੰਮ ਕਰਾਂਗੇ। SC ST backward class, ਘੱਟ ਗਿਣਤੀਆਂ ਨੂੰ ਅਸੀਂ ਨਾਲ ਲੈ ਕੇ ਚੱਲਾਂਗੇ। ਇਹ ਸਿੱਖ ਸਮਾਜ ਵਾਸਤੇ ਇੱਕ ਬਹੁਤ ਵੱਡੀ ਗੱਲ ਆ, ਬਹੁਤ ਮਾਣ ਵਾਲੀ ਗੱਲ ਆ ਕਿ ਤਾਮਿਲਨਾਡੂ ਦੇ ਵਿੱਚ ਬੈਠੀ ਇੱਕ ਸੰਸਥਾ, ਬੈਠੇ ਕੁਝ ਵਿਅਕਤੀ ਸਿੱਖੀ ਸਿਧਾਂਤਾਂ ਤੋਂ ਇੰਨੇ ਪ੍ਰਭਾਵਿਤ ਹੁੰਦੇ ਨੇ ਕਿ ਆਪਣਾ ਜੀਵਨ ਉਹਨੂੰ ਸਮਰਪਿਤ ਕਰ ਦਿੰਦੇ ਨੇ। ਇਹ ਬਹੁਤ ਮਾਣ ਵਾਲੀ ਗੱਲ ਆ। ਤੇ ਤਾਮਿਲਨਾਡੂ ਉਹ ਸੂਬਾ ਗਾ ਜਿੱਥੇ ਕਾਸਟ, ਜਾਤੀ ਪ੍ਰਥਾ, ਖਾਸ ਕਰ ਛੂਆਛਾਤ ਬਹੁਤ ਤਿੱਖੀ ਪਾਈ ਜਾਂਦੀ ਆ। ਪਿਛਲੇ ਸਾਲਾਂ ਦੇ ਵਿੱਚ ਇੱਕ ਖਬਰ ਆਈ ਸੀਗੀ ਕਿ ਜਨਰਲ ਵਰਗ ਵੱਲੋਂ ਦਲਿਤਾਂ ਦੇ ਜਿਹੜੇ ਵਿਹੜਿਆਂ ਦੇ ਪਾਣੀ ਵਾਲੇ ਟੈਂਕ ਨੇ ਉਹਨਾਂ ਦੇ ਵਿੱਚ ਮਨੁੱਖੀ ਮਲ ਮੂਤਰ ਘੋਲ ਦਿੱਤਾ ਗਿਆ। ਜਦੋਂ ਸੁਨਾਮੀ ਆਈ ਆ ਉਦੋਂ ਜਿਹੜਾ ਜਨਰਲ ਵਰਗ ਸੀਗਾ ਉਹ ਆਪਣੇ ਜਿਹੜੇ ਰਾਹਤ ਕੈਂਪ ਸੀਗੇ ਉਹਨਾਂ ਦੇ ਉਸ ਸਮੇਂ ਵੀ ਉਹ ਐਸਸੀ ਸਮਾਜ ਨੂੰ ਆਪਣੇ ਰਾਹਤ ਕੈਂਪਾਂ ਦੇ ਵਿੱਚ ਐਂਟਰ ਨਹੀਂ ਸੀ ਹੋਣ ਦਿੰਦਾ। ਸੋ ਇਸ ਵੱਡੇ ਪੱਧਰ ਤੇ ਪਾਈ ਜਾਂਦੀ ਹੈ। ਇਸ ਤੋਂ ਵੀ ਬਹੁਤ ਸਾਰੀਆਂ ਉਦਾਹਰਨਾਂ ਨੇ, ਇਹਦੇ ਤੇ ਇੱਕ ਵੱਖਰੀ ਵੀਡੀਓ ਦੀ ਡਿਮਾਂਡ ਇਹ ਮਸਲਾ ਕਰਦਾ। ਸੋ ਇਸ ਜਾਤ ਪ੍ਰਥਾ ਤੋਂ ਪੀੜਤ ਲੋਕ ਸਿੱਖੀ ਦੇ ਵਿੱਚ ਇੱਕ ਚਾਨਣ ਦੇਖਦੇ ਨੇ। ਇਹ ਸਿੱਖ ਧਰਮ ਵਾਸਤੇ, ਸਿੱਖ ਸਮਾਜ ਵਾਸਤੇ ਮਾਣ ਵਾਲੀ ਗੱਲ ਆ। ਪਰ ਜਿਵੇਂ ਮੈਂ ਪਹਿਲਾਂ ਕਿਹਾ ਸੀ ਕਿ ਕੁਝ ਸਵਾਲ ਵੀ ਨੇ ਜਿਹੜੇ ਉਹ ਫਿਰ ਛੱਡ ਕੇ ਇਹ ਖੜੇ ਕਰਦੀ ਆ। ਅੱਜ ਸੋਚ ਕੇ ਦੇਖੋ ਕਿ ਕਿੰਨੀਆਂ ਕੁ ਸਿੱਖ ਸੰਸਥਾਵਾਂ ਨੇ ਜਿਹੜੀ ਸਿੱਖੀ ਸਿਧਾਂਤ ਦੀ ਗੱਲ ਕਰਦੀਆਂ ਨੇ। ਤਾਮਿਲਨਾਡੂ ਦੇ ਵਿੱਚ ਬੈਠੇ ਬੰਦਿਆਂ ਨੂੰ ਇਹ ਲੱਗਦਾ ਕਿ ਸਿੱਖੀ ਸਿਧਾਂਤ ਜਾਤ ਪ੍ਰਥਾ ਦਾ ਖਾਤਮਾ ਕਰ ਸਕਦਾ, ਪਰ ਸਾਡੀਆਂ ਸੰਸਥਾਵਾਂ ਦੇ ਉੱਪਰ ਇੱਕ ਸਵਾਲ ਇਹ ਵੀ ਬਣਦਾ ਕਿ ਪੰਜਾਬ ਦੇ ਵਿੱਚ ਜਾਤ ਪ੍ਰਥਾ ਦੀ ਜੇ ਅੱਜ ਤੱਕ ਹੋਂਦ ਹੈਗੀ ਆ ਤਾਂ ਇਹ ਕਿਉਂ ਆ? ਪੰਜਾਬ ਦੇ ਵਿੱਚ ਮਤਲਬ ਪਿੰਡਾਂ ਦੇ ਵਿੱਚ ਗੁਰਦੁਆਰੇ ਵੀ ਵੱਖਰੇ ਨੇ ਤੇ ਸ਼ਮਸ਼ਾਨ ਘਾਟ ਵੀ ਵੱਖਰੇ ਨੇ। ਹੋਰ ਵੀ ਹਰ ਥਾਂ ਤੇ ਜਿਹੜਾ ਜਾਤੀ ਵਿਤਕਰਾ ਉਹ ਜੇ ਬਾਹਰ ਨਹੀਂ ਦਿਖਦਾ ਤਾਂ ਸੋਚਾਂ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਵਿੱਚ ਪਿਆ ਗਾ। ਤੁਸੀਂ ਨਿੱਤ ਅਖਬਾਰ ਚੱਕ ਕੇ ਦੇਖ ਲਓ, ਉਹ 'ਚ ਜਿਹੜੇ ਇਸ਼ਤਿਹਾਰ ਛਪੇ ਹੁੰਦੇ ਨੇ, ਈਵਨ ਕਿ ਜਦੋਂ ਸਾਡੇ ਜਿਹੜੇ ਧਾਰਮਿਕ ਸੰਸਥਾਵਾਂ ਨੇ ਉਹਨਾਂ ਦੇ ਵਿੱਚੋਂ ਅਨਾਉਂਸਮੈਂਟ ਹੁੰਦੀ ਆ ਉਹ ਵੀ ਜਾਤੀ ਆਧਾਰਿਤ ਹੁੰਦੀ ਆ।
ਇਹ ਵੱਡੇ ਸਵਾਲ ਨੇ ਕਿ ਸਿੱਖ ਸੰਸਥਾਵਾਂ ਸਿੱਖੀ ਦੇ ਸਿਧਾਂਤਾਂ ਦਾ ਪ੍ਰਚਾਰ ਕਿਉਂ ਨਹੀਂ ਕਰ ਸਕੀਆਂ? ਸਿੱਖਾਂ ਨੂੰ ਇੰਡੀਆ ਦੇ ਵਿੱਚ 2% ਮੰਨਿਆ ਜਾਂਦਾ, ਜਦੋਂ ਕਿ ਜਿਹੜੇ ਦੱਬੇ ਕੁਚਲੇ ਲੋਕ ਨੇ ਉਹ 90% ਤੋਂ ਅਬੱਵ ਨੇ। ਸਿੱਖੀ ਸਿਧਾਂਤ ਉਹ ਆ ਜਿਹੜਾ ਸਰਬੱਤ ਦੇ ਭਲੇ ਦੀ ਗੱਲ ਕਰਦਾ, ਫਿਰ ਕਿਉਂ ਜਿਹੜਾ ਇੰਡੀਆ ਦਾ ਬਾਕੀ ਹਿੱਸਾ ਉਹਦਾ ਜਿਹੜਾ ਦੱਬਿਆ ਕੁਚਲਿਆ ਲੋਕ ਨੇ ਉਹ ਕਿਉਂ ਨਹੀਂ ਸਿੱਖ ਧਰਮ ਵੱਲ ਖਿੱਚੇ ਜਾ ਰਹੇ? ਜੇ ਤਾਮਿਲਨਾਡੂ ਦੇ ਸਿੱਖ ਲੋਕਾਂ ਨੂੰ ਲੱਗਦਾ ਕਿ ਸਾਡੀ ਮੁਕਤੀ ਦਾ ਸਿਧਾਂਤ ਇਹ ਹੋ ਸਕਦਾ, ਫਿਰ ਹੋਰ ਜਿੱਥੇ ਜਿੱਥੇ ਇਹ ਦੱਬੀਆਂ ਕੁਚਲੀਆਂ ਕਾਸਟਾਂ ਨੇ, ਦੱਬੇ ਕੁਚਲੇ ਲੋਕ ਨੇ, ਉਹ ਕਿਉਂ ਨਹੀਂ ਸਿੱਖੀ ਵੱਲ ਮੂੰਹ ਕਰ ਰਹੇ? ਇਹ ਸਿੱਖ ਸੰਸਥਾਵਾਂ ਵਾਸਤੇ ਇੱਕ ਵੱਡਾ ਸਵਾਲ ਆ। ਇਹ ਵੀ ਇੱਕ ਵੱਡਾ ਸਵਾਲ ਸਿੱਖ ਸੰਸਥਾਵਾਂ ਦੇ ਸਾਹਮਣੇ ਵਿਚਾਰ ਚਰਚਾ ਦਾ ਹਿੱਸਾ ਹੋਣਾ ਚਾਹੀਦਾ ਕਿ ਜਦੋਂ ਡਾਕਟਰ ਭੀਮ ਰਾਓ ਅੰਬੇਦਕਰ ਨੇ ਇਹ ਕਿਹਾ ਸੀਗਾ ਕਿ ਮੈਂ ਹਿੰਦੂ ਜੰਮਿਆ ਹੈਗਾ ਪਰ ਹਿੰਦੂ ਮਰੂੰਗਾ ਨਹੀਂ, ਉਸ ਸਮੇਂ ਉਹਨਾਂ ਨੇ ਬੁੱਧ ਧਰਮ ਅਪਣਾਉਣ ਤੋਂ ਪਹਿਲਾਂ ਸਿੱਖ ਧਰਮ ਦਾ ਅਧਿਐਨ ਸ਼ੁਰੂ ਕੀਤਾ ਸੀਗਾ। ਕੀ ਕਾਰਨ ਰਹੇ ਨੇ ਕਿ ਉਹ ਸਿੱਖ ਧਰਮ ਨੂੰ ਨਹੀਂ ਅਪਣਾ ਸਕਿਆ, ਜਦੋਂ ਕਿ ਸਿੱਖ ਧਰਮ ਸਭ ਤੋਂ ਵੱਧ ਮਨੁੱਖਤਾ ਪ੍ਰੇਮੀ ਆ, ਸਭ ਤੋਂ ਵੱਧ ਆਜ਼ਾਦੀ ਪਸੰਦ ਆ ਤੇ ਸਭ ਤੋਂ ਵੱਧ ਕੁਰਬਾਨੀਆਂ ਦਾ ਇਤਿਹਾਸ ਆ, ਉਹ ਸਿੱਖ ਸਿਧਾਂਤ ਦੇ ਵਿੱਚ ਪਿਆ ਗਾ। ਇਹਨਾਂ ਸਵਾਲਾਂ ਦੇ ਉੱਪਰ ਸੋਚਣਾ ਵੀ ਚਾਹੀਦਾ। ਤੇ ਜੇ ਅੱਜ ਸਿੱਖੀ ਸਿਧਾਂਤ ਤਾਮਿਲਨਾਡੂ ਦੇ ਵਿੱਚ ਲੋਕਾਂ ਨੂੰ, ਮਤਲਬ ਦੱਬੇ ਕੁਚਲੇ ਲੋਕਾਂ ਨੂੰ ਇਹ ਪ੍ਰੇਰਨਾ ਦਿੰਦਾ, ਇਹ ਸਿੱਖਾਂ ਵਾਸਤੇ, ਸਮੁੱਚੇ ਪੰਜਾਬੀਆਂ ਵਾਸਤੇ ਮਾਣ ਵਾਲੀ ਗੱਲ ਵੀ ਹੋਣੀ ਚਾਹੀਦੀ ਆ। ਇਹ ਸੀ ਛੋਟੀ ਜਿਹੀ ਗੱਲਬਾਤ ਤਾਮਿਲਨਾਡੂ ਦੀ bhojandravidparty ਬਾਰੇ। ਕਿਵੇਂ ਲੱਗੀ? ਤੁਸੀਂ ਇਸ ਪਾਰਟੀ ਦੀ ਹੋਂਦ ਬਾਰੇ ਕੀ ਸੋਚਦੇ ਹੋ? ਕਮੈਂਟ ਕਰਕੇ ਜਰੂਰ ਦੱਸਿਓ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ। ਧੰਨਵਾਦ।